ਬਾਂਗਰੂ ਮੱਲੇ ਨੂੰ ਪਕੜੋ, ਸੰਨੀ ਦਾ ਪਿਓ ਰਾਜੂ ਨੂੰ ਪਕੜੋ, ਉਹ ਪਾਪੀ ਹੈ ਮੁੰਡੇ ਦਾ। ਉਹ ਘਰੇ ਜਾ ਕੇ ਧਮਕੀ ਦੇ ਕੇ ਗਿਆ, ਮਾਰ ਕੇ ਗਿਆ, ਨੰਗਾ ਕਰਕੇ ਮਾਰਿਆ, ਉਹਨੇ ਕੰਨ 'ਚ ਮਾਰਿਆ ਵਾ। ਹੈਂ? ਉਹ ਮੈਨੂੰ ਫਾਂਸੀ ਦੋ, ਜੇ ਮੈਨੂੰ ਫਾਂਸੀ ਦੋ ਮੈਨੂੰ। ਕਿੰਨੇ ਚਾਰ ਰਹਿ ਗਿਆ ਵੱਡਿਆਂ ਦੇ ਮਿਹਨਤਾਂ ਕਰ ਰਹੀ ਆ।
ਚਾਰ ਦਿਨ ਹੋ ਗਏ ਮੈਮ, ਚਾਰ ਦਿਨ ਹੋ ਗਏ, ਸਾਡੇ ਬੱਚੇ ਦੀ ਲਾਸ਼, ਚਾਰ ਦਿਨ ਹੋ ਗਏ, ਮੇਰੇ ਘਰ ਵਾਲੇ ਦੀ ਲਾਸ਼ ਰੋਲਦੀ ਪਈ, ਲਾਸ਼ ਰੋਲਦੀ ਪਈ ਆ।
ਹਾਂਜੀ, ਤੁਸੀਂ ਆਏ ਫੇਰ ਸੱਤ ਨੰਬਰ ਦੇ ਬਾਹਰ ਬੈਠਣ ਨੂੰ ਮਜਬੂਰ ਹੋ, ਕੀ ਗੱਲ ਹੋਈ?
ਸਾਡੀ ਸੁਣਵਾਈ ਨਹੀਂ ਹੋ ਰਹੀ ਆ। ਬਾਊ ਨੇ ਪੈਸੇ ਭਰ ਦਿੱਤੇ ਆ, ਸਾਡਾ ਮੁੰਡਾ ਖੋਹ ਲਿੱਤਾ, ਸਾਡੀ ਇੱਕ ਭਾਬੀ ਦੀ ਇੱਜ਼ਤ ਵੀ ਲੁੱਟੀ ਉਸ ਬੰਦੇ ਨੇ, ਤੇ ਸਾਡਾ ਭਰਾ ਚੱਲ ਗਿਆ। ਮਾਰਿਆ, ਨੰਗਾ ਕਰਕੇ ਮਾਰਿਆ ਉਹਨੇ, ਬਹੁਤ ਜ਼ਿਆਦਾ ਮਾਰਿਆ, ਕਿਸੇ ਸੁਣਵਾਈ ਨਹੀਂ ਆ। ਰਾਜੂ ਬਾਂਗਰੂ ਮੱਲੇ, ਰਾਜੂ ਦਾ ਪਿਓ ਰਾਜੂ ਤੇ ਸੰਨੀ ਸੰਨੀ ਬਾਂਗਰੂ ਮੱਲੇ, ਸੰਨੀ ਬਾਵਾ ਤੇ ਉਹਦੇ ਮਾਲਕ ਮੁੰਡੇ ਲਾਪਤਾ ਹੈ, ਹਲੇ ਤਾਂ ਪਕੜੇ ਨਹੀਂ ਗਏ। ਗਰੀਬ ਦਾ ਮ- ਗਰੀਬ ਮਾਰ ਕੇ ਆਂਦਾ, ਅਮੀਰ ਪਕੜ ਲੈਂਦੇ। ਗਰੀਬ ਦੀ ਕਿਉਂ ਨਹੀਂ ਸੁਣਵਾਈ ਹੋ ਰਹੀ ਆ? ਜੇ ਉਹਨਾਂ ਦੇ ਭੈਣ ਭਰਾ ਮਰ ਜਾਂਦੇ ਤੇ ਅੱਜ ਇੱਥੇ ਆ ਜਾਂਦੇ।
ਅੱਛਾ।
ਕੀ ਗੱਲ ਆ? ਅਮੀਰ ਤਾਂ ਬਹੁਤ ਫਾਇਦਾ ਚੁੱਕਦੇ ਪਏ ਆ। ਅਮੀਰਾਂ ਦਾ ਕੋਈ ਭੈਣ ਭਰਾ ਮਰ ਜਾਏਗਾ ਤਾਂ ਗਰੀਬ ਨੂੰ ਚੁੱਕ ਕੇ ਪਾ ਦੋਗੇ ਥਾਣੇ 'ਚ।
ਅੱਛਾ ਜੀ।
ਕੋਈ ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ। ਪੁਲਿਸ ਵਾਲੇ ਨੇ ਜੇਬਾਂ ਭਰ ਦਿੱਤੀਆਂ ਵਾ। ਸਾਡਾ ਭਰਾ ਥੋੜੀ ਵਾਪਿਸ ਆ ਜਾਣਾ, ਕੋਈ ਸਾਡੀ ਸੁਣਵਾਈ ਨਹੀਂ।
ਠੀਕ ਹੈ।
ਭਰਾ ਦੀ ਲਾਸ਼ ਚਾਰ ਦਿਨ ਹੋ ਗਈ ਪਈ ਆ ਇੱਥੇ, ਕੋਈ ਸੁਣਵਾਈ ਨਹੀਂ।
ਅੱਛਾ।
ਮਾਂ ਵੀ ਆ, ਭੈਣ ਵੀ ਆ, ਭਾਬੀ ਵੀ ਸਾਡੀ, ਚਾਰ ਸਾਲ ਦਾ ਮੁੰਡਾ, ਉਹਨਾਂ ਨੇ ਦੇਖਣਾ ਵਾ। ਇੰਨਾ ਕੁੱਟਿਆ, ਇੰਨਾ ਕੁੱਟਿਆ ਵਾ, ਉਹਨਾਂ ਨੇ ਜੇਬਾਂ ਭਰ ਦਿੱਤੀਆਂ ਵਾ। ਪਿਓ ਦਾ ਮੁੰਡੇ ਨੂੰ ਸੁੱਧ ਬੁੱਧ ਨਹੀਂ ਆ, ਬੱਚਾ ਛੋਟਾ, ਕੋਈ ਸੁਣਵਾਈ ਕਿਉਂ ਨਹੀਂ ਹੋ ਰਹੀ ਆ? ਪੁਲਿਸ ਵਾਲੇ ਦੀ ਜੇਬਾਂ ਇੰਨੀ ਕੁ ਭਰ ਦਿੱਤੀ ਆ, ਸਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਅਸੀਂ ਅੱਜ ਬੈਠੇ ਆ ਇੱਥੇ।
ਅੱਛਾ।
ਸੁਲੱਖਾ ਸਿੰਘ ਨੇ ਪੈਸੇ ਲਿੱਤੇ ਆ।
ਅੱਛਾ।
ਸੁਲੱਖਾ ਸਿੰਘ ਦੋ ਨੰਬਰੀ ਕਮਾਈ ਕਰਦਾ, ਟੈਕਸ ਲੇਜ਼ਰ ਗੁੰਮ ਗਈ ਸੀ ਉਹ ਦੋ।
ਠੀਕ ਹੈ ਜੀ, ਤੇ ਬੈਠਣ ਨੂੰ।
ਇਹ ਬੈਠਣਾ ਮਨਜ਼ੂਰ ਹੋ ਗਿਆ।
ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਮੈਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਹੈਗੀ ਆ।
ਹਾਂਜੀ।
ਜਿਹੜਾ ਵੀ ਆਂਦਾ, ਫੈਸਲਾ ਕਰ ਲੋ, ਸਾਈਨ ਕਰ ਦੋ। ਸਾਰੀ ਪੁਲਿਸ ਸਾਡੇ ਕੋਲ ਐ ਜਾ ਕੇ ਕਹਿੰਦੀ ਆ, ਫੈਸਲਾ ਕਰ ਲੋ। ਕਿਹੜੀ ਗੱਲ ਆ ਫੈਸਲਾ ਕਰਾਂ? ਮੇਰਾ ਪੁੱਤ ਨਹੀਂ ਆ ਸਕਦਾ।
ਸੁਲੱਖਣ ਸਿੰਘ ਨੇ ਗਾਂ ਖਬਰ ਕਿਸੇ ਨੂੰ ਦਿੱਤੀ ਨਹੀਂ, ਪੈਸੇ ਖਾ ਕੇ ਬੈਠ ਚੁੱਕਾ ਆ।
ਮੈਨੂੰ ਸਜ਼ਾ ਚਾਹੀਦੀ ਉਹਨਾਂ ਦੇ ਵਾਸਤੇ। ਸੰਨੀ ਦੀ ਸਜ਼ਾ ਚਾਹੀਦੀ, ਬਾਬੂ ਨੂੰ ਸਜ਼ਾ ਚਾਹੀਦੀ, ਉਹਦੇ ਪੁੱਤ ਨੂੰ ਫੜੇ ਜਿਹੜਾ ਬਾਂਗਰਾ ਸੰਨੀ ਫੜਾ ਤੇ ਇਹ ਆਹ ਪੁਲਿਸ ਵਾਲੇ ਦਾ ਕੀ ਨਾਮ ਉਹਦਾ ਫੜੋ, ਉਹਨੂੰ ਫੜੋ, ਮੈਂ ਫੜੋ।
ਰਕੇਸ਼ ਸਚਦੇਵਾ, ਹਰਸ਼ ਸਚਦੇਵਾ, ਸਨੀ ਪਾਵਾ, ਸਨੀ ਬਾਂਗਰੂ ਮਹੱਲੇ ਵਾਲਾ, ਇਹਨਾਂ ਨੂੰ ਪਕੜਿਆ ਨਹੀਂ ਗਿਆ ਹਲੇ ਤੱਕ।
ਸੱਚ ਨਹੀਂ, ਮੇਰੇ ਬੱਚੇ ਨੂੰ ਮੈਨੂੰ ਸਜ਼ਾ, ਮੈਨੂੰ ਮੇਰੇ ਬੱਚੇ ਨੂੰ ਸਜ਼ਾ ਦਿੱਤੀ ਇਹਨਾਂ ਨੇ, ਸ- ਸੰਨੀ ਪਾਵਾ ਪੁਲਿਸ ਵਾਲੇ ਦਾ ਨਾਮ ਕੀ ਹੈ?
ਸਨੀ ਪਾਵਾ ਸੁਲੱਖਣ ਸਿੰਘ ਨੇ ਕੋਈ ਗੱਲ
ਸੁਲੱਖਣ ਸਿੰਘ
ਸਾਡੀ ਇਨਵੈਸਟੀਗੇਸ਼ਨ ਟੀਮਾਂ ਲੱਗੀਆਂ ਹੋਈਆਂ, ਐਸਐਚਓ ਉਸ ਦਿਨ ਦਾ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਉਹਨਾਂ ਦੇ ਅਸੀਂ ਬੈਂਕ ਅਕਾਊਂਟਸ ਲੈ ਕੇ ਆਏ ਹਾਂ, ਉਹਨਾਂ ਦੀ ਅਸੀਂ ਸੀਡੀਆਰ ਪਵਾਈਆਂ ਹੋਈਆਂ, ਉਹਨਾਂ ਦੀ ਅਸੀਂ ਲੋਕੇਸ਼ਨਾਂ ਕਢਾਈਆਂ ਹੋਈਆਂ। ਜਿਹੜੀ ਵੀ ਸਾਡੀ ਇਹ ਸਾਰੀ ਇਨਵੈਸਟੀਗੇਸ਼ਨ ਦਾ ਟਾਈਮ ਹੈ, ਇਹਨੂੰ ਥੋੜਾ ਟਾਈਮ ਲੱਗਦਾ, ਸੀਡੀਆਰ ਆਉਣ ਨੂੰ ਇੱਕ ਦੋ ਦਿਨ ਦਾ ਟਾਈਮ ਲੱਗਦਾ, ਹਰ ਚੀਜ਼ ਕਰਨ ਨੂੰ ਟਾਈਮ ਲੱਗਦਾ।
ਮੈਂ ਤੁਹਾਡੀ ਗੱਲ ਸਮਝ ਗਿਆ।
ਜੇ ਆਪਾਂ ਜੇ ਆਪਾਂ ਤੁਹਾਨੂੰ ਹੈਂਡਲ ਕਰਦੇ ਰਵਾਂਗੇ ਤਾਂ ਉਸ ਚੀਜ਼ ਵਿੱਚ ਤੁਹਾਨੂੰ ਵੀ ਪਤਾ ਹੈ, ਪੁਲਿਸ ਫੋਰਸ ਤਾਂ ਉਨੀ ਕੋਈ ਹੈ, ਜੇ ਇੱਧਰ ਫੋਰਸ ਲਾ ਦਾਂਗੇ ਤਾਂ ਉਹ ਕੰਮ ਨਹੀਂ ਪੂਰਾ ਹੋ ਪਾਏਗਾ ਨਾ।
ਲੇਕਿਨ ਸਹੀ ਗੱਲ ਕਹੀ ਮੈਮ ਨੇ, ਦੋ ਦਿਨ ਤਾਂ ਲੱਗਦੇ ਨੇ।
ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇ ਰਹੇ ਹਾਂ।
ਤੁਸੀਂ ਸਾਡਾ ਸਾਡਾ ਕੀ ਸਾਥ ਮੰਗਦੇ ਹੋ?
ਅਸੀਂ
ਸੀਡੀਆਰ ਨੂੰ ਦੋ ਸੀਡੀਆਰ ਨੂੰ ਦੋ ਦਿਨ ਲੱਗਦੇ ਨੇ।
ਇੱਕ ਮਿੰਟ, ਸਾਡਾ ਸਾਥ ਕੀ
ਅਸੀਂ ਤਾਂ ਇਹ ਤੁਹਾਡਾ ਸਾਥ ਚਾਹੁੰਦੇ ਹਾਂ। ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਹੈ, ਜੇ ਤੁਸੀਂ ਸਾਨੂੰ ਕੋਈ ਦਿੱਤੀ ਹੋਵੇ ਤੇ ਅਸੀਂ ਉਹਦੇ ਤੇ ਐਕਸ਼ਨ ਨਾ ਲਿਆ ਹੋਵੇ, ਤਾਂ ਤੁਸੀਂ ਧਰਨਾ ਲਾਓ।
ਲੇਕਿਨ
ਅਸੀਂ ਆਪਣੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤੁਹਾਨੂੰ ਅਸੀਂ ਅੰਦਰ ਬਿਠਾ ਕੇ ਸਾਰੀਆਂ ਡਿਟੇਲਾਂ ਵੀ ਦੱਸ ਦਿੰਦੇ ਹਾਂ। ਮੀਡੀਆ ਸਾਹਮਣੇ ਜੇ ਡਿਸਕਲੋਜ਼ ਕਰਾਂਗੇ ਤਾਂ ਉਹਨਾਂ ਤੱਕ ਵੀ ਖਬਰਾਂ ਪਹੁੰਚਣਗੀਆਂ। ਆਪਾਂ ਇਹ ਚਾਹੁੰਦੇ ਹਾਂ? ਆਪਾਂ ਨਹੀਂ ਚਾਹੁੰਦੇ ਨਾ।
ਨਹੀਂ ਨਹੀਂ, ਉਹ ਰੋਂਦੀ ਹੁੰਦਾ।
ਆਪਾਂ ਉਹਨਾਂ ਨੂੰ ਜੇ ਫੜਨਾ ਚਾਹੁੰਦੇ ਹਾਂ ਤਾਂ ਤੁਹਾਡਾ ਸਾਥ ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਹੈ। ਤੁਸੀਂ ਸਾਡਾ ਸ਼ਾਂਤੀ ਨਾਲ ਸਾਥ ਦਿਓ, ਅਸੀਂ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਹਾਂ, ਤੁਹਾਨੂੰ ਅਸੀਂ ਸਾਰੀ ਡਿਟੇਲ ਦਿੰਦੇ ਹਾਂ ਕਿ ਅਸੀਂ A ਤੋਂ ਲੈ ਕੇ Z ਤੱਕ ਕੀ ਕੀ ਐਫਰਟ ਕਰ ਚੁੱਕੇ ਹਾਂ। ਜੇ ਫਿਰ ਤੁਸੀਂ ਕਹੋ ਕਿ ਕੋਈ ਐਫਰਟ ਨਹੀਂ ਹੋਇਆ, ਫਿਰ ਬੇਸ਼ੱਕ ਤੁਸੀਂ ਧਰਨਾ ਲਾ ਸਕਦੇ ਹੋ।
ਨਹੀਂ ਮੈਡਮ, ਅਸੀਂ ਤੁਹਾਡੇ ਤੇ ਬਲੀਵ ਕਰਦੇ ਆ।
ਅਸੀਂ ਉਸੇ ਦਿਨ, ਜਿਸ ਦਿਨ ਜਿਸ ਦਿਨ ਇਹ ਇਨਸੀਡੈਂਟ ਹੋਇਆ, ਉਸੇ ਦਿਨ ਅਸੀਂ ਪਰਚਾ ਦਰਜ ਕੀਤਾ, ਉਸੇ ਦਿਨ ਇੱਕ ਬੰਦੇ ਦੀ ਅਰੈਸਟ ਇੱਕ ਬੰਦੇ ਦੀ ਅਰੈਸਟ ਵੀ ਪਈ ਹੈ।
ਦੇਖੋ, ਉਹ ਅਰੈਸਟ ਹੋਈ, ਉਹ ਬੰਦਾ ਤੇ ਇੱਕ ਲੇਬਰ ਆ।
ਨਹੀਂ,
ਇੱਕ ਮਿੰਟ
ਮੈਮ ਜੀ, ਮੇਰੀ ਗੱਲ
ਤੁਸੀਂ ਉਸ ਚੀਜ਼
ਮੈਡਮ,
ਸੁਣੋ।
ਨੂੰ ਤੁਸੀਂ ਉਸ ਚੀਜ਼ ਨੂੰ ਡਿਨਾਈ ਨਹੀਂ ਕਰ ਸਕਦੇ ਨਾ।
ਨਹੀਂ ਮੈਡਮ, ਉਹ ਲੇਬਰ ਆ, ਉਹ ਲੇਬਰ ਆ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ।
ਤੁਸੀਂ ਮੇਨ ਜਿਹੜਾ ਮੁੱਦਾ ਵਾ, ਉਹ ਜਿਹੜੇ ਆਪਾਂ ਸੰਨੀ ਸੰਨੀ ਸਚਦੇਵਾ, ਉਹਦਾ ਬੇਟਾ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਜਿਹੜਾ ਅਸੀਂ ਉਹਦੇ ਬੈਂਕ ਅਕਾਊਂਟ ਤੱਕ ਅਸੀਂ ਉਹਦੇ ਬੈਂਕ ਅਕਾਊਂਟ ਵੀ ਫ੍ਰੀਜ਼ ਕਰਾ ਚੁੱਕੇ ਹਾਂ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਸਕਦੇ ਹਾਂ ਜਿੰਨਾ ਅਸੀਂ ਕਰ ਸਕਦੇ ਹਾਂ।
ਤੁਸੀਂ ਮੈਡਮ ਇੱਕ ਗੱਲ ਹੋਰ ਹੈ, ਤੁਸੀਂ ਉੱਥੇ ਡਿਟੇਲ ਆ ਰਹੀ ਆ, ਉਹਦੇ ਕੱਚੇ ਦੀ ਕਾਪੀ ਲੇਜ਼ਰ ਆ ਰਹੀ ਹੈ ਨਾ, ਉਹ ਇਨਕਮ ਟੈਕਸ ਨੂੰ ਤੁਸੀਂ ਉਹਨੂੰ ਇਨਫੋਰਮੇਸ਼ਨ ਦਿੱਤੀ ਵੀ ਉਹ ਉਹਨੂੰ ਤੁਸੀਂ ਉਹਨਾਂ ਨੇ ਛਾਪਾ ਮਾਰਿਆ?
ਬਿਲਕੁਲ, ਹਾਂਜੀ ਹਾਂਜੀ
ਇੱਕ ਮਿੰਟ, ਉਹ ਨਹੀਂ ਨਹੀਂ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ। ਹਰ ਚੀਜ਼ ਬਿਲਕੁਲ ਤੁਸੀਂ ਸਹੀ ਇੱਕ ਪੁਆਇੰਟ ਹੁਣ ਬੋਲਿਆ। ਹੁਣ ਇਸ ਚੀਜ਼ ਨੂੰ ਵੀ ਕਰਨ ਤੇ ਟਾਈਮ ਤਾਂ ਲੱਗੇਗਾ। ਇਨਕਮ ਟੈਕਸ ਨੂੰ ਮੇਲ ਕਰਾਂਗੇ, ਉਹਨਾਂ ਨੂੰ ਸਾਰੀਆਂ ਡਿਟੇਲਾਂ ਦਵਾਂਗੇ, ਹਰ ਚੀਜ਼ ਨੂੰ ਟਾਈਮ ਲੱਗਦਾ।
ਨਹੀਂ, ਤੁਸੀਂ ਸਾਡੇ ਕੋਲ ਲਿਖਤੀ ਲਓ, ਸਾਨੂੰ ਕਿੰਨਾ ਟਾਈਮ ਦਿੰਦੇ ਜੇ?
ਲਾਅ ਲਾਅ ਦਾ
ਇੱਕ ਦਿਨ ਦੇ ਤੇ।
ਸੁਲੱਖਣ ਸਿੰਘ ਦੇ ਪਰਚਾ ਕਰਾਓ, ਸੁਲੱਖਣ ਸਿੰਘ ਦਾ
ਇੱਕ ਮਿੰਟ, ਅਸੀਂ ਸੰਸਕਾਰ ਕਰਨਾ, ਇੱਕ ਮਿੰਟ, ਬੋਡੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਪਰਚਾ ਕਰਾਓ।
ਮੈਡਮ, ਇੱਕ ਮਿੰਟ, ਸਾਡਾ ਇੱਕ ਦਰਦ ਆ, ਸਾਡੇ ਇੱਕ ਜ਼ਖਮ ਆ।
ਤੁਸੀਂ ਸਿਰਫ ਦੇਖੋ, ਮੇਰੀ ਗੱਲ ਸੁਣੋ, ਮੇਰੀ ਇੱਕ ਇੱਕ ਮਿੰਟ, ਇੱਕ ਇੰਪੋਰਟੈਂਟ ਤੁਹਾਨੂੰ ਮੈਂ ਹੋਰ ਗੱਲ ਦੱਸਣਾ ਚਾਹੁੰਦੀ ਹਾਂ।
ਤੁਸੀਂ ਮੈਡਮ ਲਾ ਸਕਦੇ ਜੇ।
ਜਿਹੜੀ ਸਾਡੇ ਬੱਚੇ ਦੀ ਡੈਥ ਹੋਈ ਹੈ ਤਾਂ ਉਹਨਾਂ ਨੇ ਸੁਸਾਈਡ ਕੀਤਾ, ਇਹ ਬਹੁਤ ਹੀ ਮਾੜਾ ਇਨਸੀਡੈਂਟ ਹੋਇਆ। ਜਿਹੜੇ ਇਹਦੇ ਚ ਗਲਤ ਨੇ, ਉਹਨਾਂ ਨੂੰ ਉਹਨਾਂ ਦੇ ਖਿਲਾਫ ਜ਼ਰੂਰ ਐਕਸ਼ਨ ਲਿਆ ਜਾਏਗਾ। ਬਟ ਤੁਸੀਂ ਇੱਕ ਚੀਜ਼ ਇਹ ਵੀ ਦੇਖੋ, ਜੇ ਤੁਸੀਂ ਲਾਅ ਦਾ ਪ੍ਰੋਸੈਸ ਨਹੀਂ ਫੋਲੋ ਕਰੋਗੇ ਤਾਂ ਤੁਹਾਨੂੰ ਇਨਸਾਫ ਕਿੱਦਾਂ ਮਿਲੇਗਾ? ਕੱਲ ਵੀ ਮੈਂ ਇਹਨਾਂ ਨੂੰ ਇਹੀ ਗੱਲ ਸਮਝਾਈ ਹੈ, ਜੇ ਪੋਸਟਮਾਰਟਮ ਹੀ ਨਹੀਂ ਹੋਇਆ, ਡਾਕਟਰ ਦੀ ਰਿਪੋਰਟ ਹੀ ਨਹੀਂ ਆਈ ਕਿ ਇਹਦੇ ਚ ਸੁਸਾਈਡ ਹੋਇਆ, ਫਿਰ ਤੁਹਾਨੂੰ ਇਨਸਾਫ ਕਿੱਦਾਂ ਮਿਲ ਜਾਏਗਾ?
ਇਹ ਇਹਨਾਂ ਦੀ ਡਿਮਾਂਡ ਆ, ਮੰਨਦੇ ਆ ਪੋਸਟਮਾਰਟਮ ਬਹੁਤ ਜ਼ਰੂਰੀ ਆ, ਲੇਕਿਨ ਉਹ ਤੋਂ ਬਗੈਰ ਤੁਹਾਡੀ ਕਾਰਵਾਈ ਨਹੀਂ ਚੱਲਣੀ।
ਬਿਲਕੁਲ, ਬਿਲਕੁਲ। ਨਹੀਂ ਹੋਣੀ, ਬਿਲਕੁਲ।
ਰਿਪੋਰਟ ਲੈਣੀ ਤੁਸੀਂ, ਲੇਕਿਨ ਉਹਦਾ ਕਾਰਨ ਹੈ ਵੀ ਬੰਦੇ ਅਰੈਸਟ ਕਿਉਂ ਨਹੀਂ ਹੋ ਰਹੇ? ਪਹਿਲਾਂ ਅਰੈਸਟ ਕਰੋ ਸਾਨੂੰ।
ਬੰਦੇ ਬੰਦੇ ਜ਼ਰੂਰ ਅਰੈਸਟ।
ਮੈंने ਬਾਬੂ ਨੂੰ ਚਾਹੀਦਾ, ਬਾਬੂ ਦੇ ਮੁੰਡੇ ਨੂੰ ਫੜੋ।
ਇਹ ਸਾਡੀ ਡਿਮਾਂਡ ਮੈਡਮ ਮੰਨਦੇ ਅਸੀਂ ਪੋਸਟਮਾਰਟਮ ਕਰਾਉਂਦੇ ਆ। ਸਾਡੇ ਬੰਦੇ ਵੇਖੋ, ਉਹ ਦੋ ਹਜ਼ਾਰ ਕਰੋੜ ਦੀ ਸਾਮੀ, ਇੱਕ ਮਿੰਟ, ਉਹ ਆ ਦੋ ਹਜ਼ਾਰ ਕਰੋੜ ਦੀ ਕੰਮ ਸਾਮੀ, ਅਸੀਂ ਹੈਗੇ ਇੱਕ ਹਜ਼ਾਰ ਰੁਪਈਆ ਦਿਹਾੜੀ ਕਮਾਉਣ ਵਾਲੇ।
ਦੇਖੋ ਦੇਖੋ ਹਰ ਚੀਜ਼ ਤੇ ਫਿਰ ਸਾਨੂੰ ਦੱਸੋ, ਪੁਲਿਸ ਨੇ ਜੇ ਪੁਲਿਸ ਨੇ ਨਹੀਂ ਨਹੀਂ ਤੁਹਾਨੂੰ ਇਹ ਵੀ ਪਤਾ ਨਹੀਂ, ਤੁਹਾਨੂੰ ਇਹ ਵੀ ਪਤਾ ਜਸਟਿਸ ਕਦੇ ਵੀ ਉਵੇਂ ਤੋਲ ਮੋਲ ਕੇ ਨਹੀਂ ਮਿਲੇਗਾ।
ਇੱਕ ਮਿੰਟ, ਨਹੀਂ, ਉਹ ਬੰਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ। ਤੁਹਾਡਾ ਅਸੀਂ ਤੁਹਾਡੇ ਨਾਲ ਇੱਕ ਬੇਨਤੀ ਕਰ ਸਕਦੇ ਆ, ਪੁਲਿਸ ਹੀ ਸਾਡੀ ਹੈਲਪ ਕਰ ਸਕਦੀ ਆ।
ਜਸਟਿਸ ਸਾਰੇ ਲਈ ਬਰਾਬਰ ਹੈ, ਕਿਸੇ ਅਮੀਰ ਬੰਦੇ ਦਾ ਨਹੀਂ ਹੈਗਾ ਲਾਅ।
ਮੈਡਮ ਜੀ, ਤੁਸੀਂ ਉਹਨਾਂ ਨੂੰ ਪਕੜੋ, ਅਸੀਂ ਉਸੇ ਵੇਲੇ ਹੀ ਤੁਸੀਂ ਨਾਲ ਚੱਲਿਓ, ਅਸੀਂ ਪੋਸਟਮਾਰਟਮ ਕਰਾ ਦਿੰਦੇ, ਤੁਹਾਡੇ ਨਾਲ ਆ, ਅਸੀਂ ਸਹਿਮਤ ਆ।
ਮੈਂ ਤਾਂ ਤੁਹਾਨੂੰ ਕਦੋਂ ਤੋਂ ਮੈਂ ਤੁਹਾਨੂੰ ਕਦੋਂ ਤੋਂ ਇੱਕ ਚੀਜ਼ ਸਮਝਾ ਰਹੀ ਹਾਂ, ਮੈਂ ਬਾਰ-ਬਾਰ ਇਹੀ ਚੀਜ਼ ਕਹਿ ਰਹੀ।
ਮੈਂ ਤੁਹਾਡੀ ਗੱਲ ਸਮਝਦਾ ਮੈਡਮ।
ਨਹੀਂ, ਤੁਸੀਂ ਨਹੀਂ, ਇੱਕ ਮਿੰਟ, ਇੱਕ ਚੀਜ਼ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼
ਮੈਂ
ਇੱਕ ਮਿੰਟ, ਸੁਲੱਖਣ ਸਿੰਘ ਦਾ ਫੜਿਆ ਫੜਿਆ
ਕਰੋ। ਇੱਕ ਮਿੰਟ, ਇੱਕ ਮਿੰਟ।
ਆ ਸੁਲੱਖਣ ਸਿੰਘ ਸਸਪੈਂਡ ਕੀਤਾ?
ਉਹ ਸਸਪੈਂਡ ਕੀਤਾ ਉਹ।
ਜਿਹੜਾ ਦੇਖੋ, ਜਿਹੜਾ ਸੁਲੱਖਣ ਸਿੰਘ ਹੈ, ਉਹ ਸਾਡਾ ਪੁਲਿਸ ਮੁਲਾਜ਼ਮ ਹੈ। ਉਹਦੇ ਤੇ ਜਿਹੜੀ ਪੁਲਿਸ ਕਾਰਵਾਈ ਹੈ, ਡਿਪਾਰਟਮੈਂਟਲ ਇਨਕੁਆਇਰੀ ਹੈ, ਉਹਦੇ ਤੇ ਜੋ ਸੀਪੀ ਸਰ ਐਕਸ਼ਨ ਕਹਿਣਗੇ, ਉਹ ਲਿਆ ਜਾਏਗਾ ਜੀ।
ਨਹੀਂ ਮੈਡਮ, ਇਹ ਤਾਂ ਹੁੰਦਾ, ਇੱਕ ਮਿੰਟ, ਜੇ ਲਿਆ ਹੁੰਦਾ ਨਾ ਮੈਡਮ ਜੀ, ਗੱਲ ਸੁਣੋ, ਤੁਸੀਂ ਬਹੁਤ ਵੱਡੇ ਪੋਸਟ ਤੇ।
ਮੇਰੇ ਬੱਚੇ ਨੂੰ ਜ਼ੋਰ ਪਾਈ ਗਿਆ, ਧਮਕੀਆਂ ਦੇਈ ਗਈ ਸੁਲੱਖਣ ਸਿੰਘ ਨੇ, ਉਹਦਾ ਕੋਈ ਮੇਰੀ ਸੱਤ।
ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੀਬੀ, ਤੁਸੀਂ ਚੁੱਪ। ਇੱਕ
ਦਫ਼ਤਰ ਬਹਿ ਕੇ ਗੱਲ ਕਰ ਲੈਂਦੇ, ਅਸੀਂ ਤਾਂ ਇਹੀ ਕਹਿੰਦੇ ਆ, ਦਫ਼ਤਰ ਬਹਿ ਕੇ ਗੱਲ ਕਰ ਲੈਂਦੇ ਇੱਥੇ ਤੋਂ।
ਆ ਜਾਓ, ਦੋ ਅਸੀਂ ਨਾ ਦੋ ਚਾਰ ਗੱਲਾਂ ਕਰ ਲਓ, ਇਹਨਾਂ ਮਨ ਸ਼ਾਂਤ ਹੋ ਜਾਏ।
ਇੱਕ ਮਿੰਟ,
ਤੁਸੀਂ ਬਹੁਤ ਅੱਛੀ ਡੀਲਿੰਗ, ਤੁਹਾਡੀ ਡੀਲਿੰਗ ਅੱਛੀ ਆ, ਤੁਹਾਡੀ ਡੀਲਿੰਗ ਅੱਛੀ ਆ, ਕੋਈ ਐਸੀ ਗੱਲ ਨਹੀਂ, ਪਰ ਸਾਡਾ
ਮੈਂ ਤਾਂ ਜੀ ਮੈਂ ਤਾਂ ਜੀ ਕੱਲ ਵੀ ਕੱਲ ਵੀ ਉਹਨਾਂ ਕੋਲ ਆ ਕੇ ਬੈਠੀ ਸਿੰਘ ਤੇ ਪਰਚਾ ਦਰਜ ਜੇ ਤੁਹਾਨੂੰ ਜੇ ਤੁਹਾਨੂੰ ਇਦਾਂ ਥੋੜਾ ਜਿਹਾ ਵੀ ਪੁਲਿਸ ਤੇ ਵਿਸ਼ਵਾਸ ਹੈਗਾ, ਮੈਂ ਮੈਂ ਤੁਹਾਨੂੰ ਮੈਂ ਤੁਹਾਡੀ ਸਾਰੀ ਗੱਲ ਅੰਡਰਸਟੈਂਡ ਕਰ ਰਹੀ ਹਾਂ।
ਨੇ ਵਿਸ਼ਵਾਸ ਹੀ ਤੇ ਬੈਠੇ ਆ। ਮੈਡਮ,
ਜੋ ਹੋਇਆ ਪਿਛਲੇ ਹਫਤੇ, ਜੋ ਵੀ ਹੋਇਆ, ਉਹ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ।
ਦੇਖੋ, ਜੇ ਤੁਹਾਡੇ ਤੇ ਬਲੀਵ ਨਾ ਹੁੰਦਾ ਤਾਂ ਅਸੀਂ ਇੱਥੇ ਧੁੱਪੇ ਆ ਕੇ ਬਹਿਣ ਦੀ ਲੋੜ ਕੀ ਆ?
ਤਾਂ ਫਿਰ ਤੁਸੀਂ
ਅਸੀਂ ਤੁਹਾਡੇ ਕੋਲ ਡਿਮਾ- ਅਸੀਂ ਤੁਹਾਡੇ ਨਾਲ ਡਾਇਰੈਕਟ ਇੰਨੇ ਬੰਦੇ ਨਹੀਂ ਜਾ ਸਕਦੇ।
ਤੁਸੀਂ ਸਾਡੀ ਗੱਲ ਇੱਕ ਨਹੀਂ ਮੰਨ ਰਹੇ ਹੈਗੇ, ਉਹਨੂੰ ਨਹੀਂ ਫੜਦੇ ਬਾਬੂ ਬਾਬੂ ਨੂੰ।
ਅਸੀਂ ਆਪਣੇ ਧਰਨਾ ਹੀ ਲਾ ਸਕਦੇ ਆ। ਸਾਡੇ ਕੋਲ ਕੁਝ ਨਹੀਂ ਹੈਗਾ, ਨਾ ਪੈਸਾ
ਅਸੀਂ ਅ- ਮੈਂ- ਅਸੀਂ
ਉਹਦਾ ਪਰਿਵਾਰ
ਹੈਗਾ, ਗਰੀਬ
ਕੋਸ਼ਿਸ਼ ਕਰ ਰਹੇ ਹਾਂ ਜੀ, ਅਸੀਂ
ਨਹੀਂ ਹੋਣਾ ਹਾਂ,
ਆਦਮੀ ਆ।
ਕੋਸ਼ਿਸ਼ ਕਰ ਰਹੇ ਹਾਂ ਜੀ।
ਮੇਰਾ ਪੁੱਤ ਮਰ ਗਿਆ, ਤੁਹਾਨੂੰ ਕੋਈ ਦੁੱਖ ਨਹੀਂ ਹੈਗਾ ਨਾ, ਤੁਹਾਨੂੰ ਬਹੁਤ ਖੁਸ਼ੀ ਹੈ।
ਬੰਦਾ ਮਰ ਗਿਆ, ਜਿਹੜਾ ਮਰ ਗਿਆ ਉਹਨੂੰ ਪਤਾ। ਮੈਡਮ ਜੀ, ਤੁਸੀਂ ਬਹੁਤ ਅਹੁਦੇ ਤੇ ਉੱਚੇ ਆ, ਤੁਸੀਂ ਬਹੁਤ ਸਮਝ ਪੜ੍ਹੀ ਲਿਖੇ ਆ, ਬੜੀ ਉੱਚੀ ਆ ਪੋਸਟ ਤੁਹਾਡੇ ਕੋਲ, ਤੇ ਸਾਡਾ ਦਰਦ ਸਮਝੋ, ਸਾਡਾ ਦਰਦ ਸਮਝੋ।
ਅਗਰ ਤੁਹਾਨੂੰ ਦੁੱਖ ਹੁੰਦਾ, ਤੁਸੀਂ ਭੱਜੇ ਭੱਜੇ ਜਾਂਦੇ। ਹਾਂ, ਅਗਰ ਉਹਦਾ ਬਾਬੂ ਦਾ ਮੁੰਡਾ ਮਰ ਜਾਂਦਾ, ਤੁਸੀਂ ਭੱਜੇ ਭੱਜੇ ਜਾਂਦੇ। ਸੱਚ ਦਾ ਦੇ ਦੋ, ਹੱਥ ਸੱਚ ਦੇ ਵਾ ਦੇ ਦੋ, ਮੈਨੂੰ ਹੱਥ ਸੱਚ ਦੇ ਵਾ ਚਾਹੀਦਾ, ਮੇਰੇ ਬਾਬੂ ਨੂੰ ਮੈਨੂੰ ਹਾਲਸੀ ਦੇ ਸੱਚ ਦੇਵਾ ਚਾਹੀਦਾ, ਤੇ ਸੱਚ ਦੇਵਾ।
ਪੋਸਟਮਾਰਟਮ, ਮੈਡਮ ਜੀ, ਇੱਕ ਮਿੰਟ, ਤੁਸੀਂ ਕਹਿੰਦੇ ਅੱਜ ਹੀ ਪੋਸਟਮਾਰਟਮ ਕਰਾ ਦੇ ਆ, ਅਸੀਂ ਅੱਜ ਅੱਜ ਹੀ ਪੋਸਟਮਾਰਟਮ ਕਰਾ ਦੇ ਆ।
ਸਨੀ ਬਾਵਾ ਚਾਹੀਦਾ, ਸਨੀ ਬਾਂਗੜੂ ਚਾਹੀਦਾ।
ਇੱਕ ਮਿੰਟ, ਆਪ ਸਰ ਆ ਜਾਓ ਜੀ।
ਮੇਰੀ ਗੱਲ ਸੁਣੋ, ਨਹੀਂ, ਜਿਹੜੇ ਇੱਕ ਤਾਂ ਜਿਹੜੇ ਇੱਕ ਤਾਂ ਘਰ ਦੇ ਮੈਂਬਰ ਨੇ, ਉਹ ਅੰਦਰ ਆ ਕੇ ਗੱਲ ਕਰਨ। ਘਰ ਦੇ ਮੈਂਬਰ ਅੰਦਰ ਆ ਕੇ, ਤੁਸੀਂ ਆ ਜਾਓ, ਘਰ ਦੇ ਮੈਂਬਰ ਅੰਦਰ ਬਹਿ ਕੇ ਗੱਲ ਕਰਨ।
ਹੁਣ ਤੁਹਾਨੂੰ ਧੁੱਪ ਲੱਗਦੀ ਆ, ਤੁਹਾਨੂੰ ਧੁੱਪ ਲੱਗਦੀ ਆ, ਸਾਨੂੰ ਤਾਂ ਨਹੀਂ ਲੱਗਦੀ ਧੁੱਪ ਸਾਡਾ।